ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਵੱਲੋਂ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਦੇ ਨਾਲ ਮੁਲਾਕਾਤ ਕੀਤੀ ਹੈ, ਉਹਨਾਂ ਦੇ ਮੁੱਦੇ ਸੰਸਦ ਦੇ ਵਿੱਚ ਉਠਾਉਣ ਦੀ ਅਪੀਲ ਕੀਤੀ ਹੈ। ਸੋ ਗੁਰਜੀਤ ਸਿੰਘ ਔਜਲਾ ਨੂੰ ਸੰਯੁਕਤ ਕਿਸਾਨ ਮੋਰਚਾ ਦੇ ਮੈਂਬਰਾਂ ਨੇ ਮੰਗ ਪੱਤਰ ਸੌਂਪਿਆ। ਮੰਗ ਪੱਤਰ ਲੈਂਦਿਆਂ ਸੰਸਦ ਮੈਂਬਰ ਔਜਲਾ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਕਾਂਗਰਸ ਪੂਰੀ ਤਨਦੇਹੀ ਦੇ ਨਾਲ ਕਿਸਾਨਾਂ ਦੇ ਨਾਲ ਖੜੀ ਹੈ ਤੇ ਭਵਿੱਖ ਦੇ ਵਿੱਚ ਵੀ ਅਜਿਹਾ ਕਰਦੀ ਰਹੇਗੀ। ਸੋ ਸਾਂਸਦ ਗੁਰਜੀਤ ਔਜਲਾ ਨੂੰ ਮਿਲਣ ਪਹੁੰਚੇ ਕਿਸਾਨਾਂ ਨੇ ਸਾਂਸਦ ਔਜਲਾ ਨੂੰ ਮੰਗ ਪੱਤਰ ਦਿੱਤਾ ਹੈ ਤੇ ਔਜਲਾ ਨੇ ਵੀ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦਾ ਜਿਹੜਾ ਕਿ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਸੋ ਅੰਮ੍ਰਿਤਸਰ ਦੇ ਵਿੱਚ ਗੁਰਜੀਤ ਔਜਲਾ ਨੂੰ ਮਿਲੇ ਨੇ ਕਿਸਾਨ।
ਦੇ ਵੱਲੋਂ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਮੈਂਬਰ ਪਾਰਲੀਮੈਂਟ ਤੱਕ ਪਹੁੰਚ ਕਰਕੇ ਆਪਣੀਆਂ ਹੱਕੀ ਮੰਗਾਂ ਵਾਸਤੇ ਆਵਾਜ਼ ਉਠਾਉਣ ਦੀ ਗੱਲ ਕੀਤੀ ਗਈ ਹੈ। ਅੱਜ ਅੰਮ੍ਰਿਤਸਰ ਨਾਲ ਸੰਬੰਧਿਤ ਸਾਰੀਆਂ ਜਥੇਬੰਦੀਆਂ ਸਾਡੇ ਕੋਲ ਆਈਆਂ ਨੇ ਔਰ ਉਹਨਾਂ ਨੇ ਆਪਣਾ ਮੰਗ ਪੱਤਰ ਮੈਨੂੰ ਦਿੱਤਾ ਹੈ ਔਰ ਉਹਨਾਂ ਦੇ ਜਿਹੜਾ ਮੰਗ ਪੱਤਰ ਹੈ, ਇਹਨਾਂ ਨੇ ਪਿਛਲੀ ਜਦੋਂ ਪਾਰਲੀਮੈਂਟ ਸੀ ਦਸੰਬਰ ਸੀ, ਉਸ ਤੋਂ ਪਹਿਲਾਂ ਵੀ ਸਾਨੂੰ ਕੋਲ ਆਏ ਸੀ ਔਰ ਉਹਨਾਂ ਦੀਆਂ ਹੂਬਹੂ ਮੰਗਾਂ ਸਾਰੀਆਂ ਪਾਰਲੀਮੈਂਟ 'ਚ ਅਸੀਂ ਦਰਜ ਕਰਾਈਆਂ ਨੇ, ਜਿਹੜੀਆਂ ਫੇਸਬੁੱਕ ਦੇ, ਸੋਸ਼ਲ ਮੀਡੀਆ ਦੇ ਹੈਂਡਲ ਤੇ ਔਰ ਪਾਰਲੀਮੈਂਟ ਦੇ ਜਿਹੜਾ ਸਾਈਟ ਹੈ ਉਹਦੇ ਵਿੱਚ ਵੀ ਦਰਜ ਨੇ, ਸਰਕਾਰ ਦੇ ਕੋਲ ਉਹ ਦਰਜ ਨੇ। ਉਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਪ੍ਰਾਈਵੇਟ ਮੈਂਬਰ ਦੇ ਬਿੱਲ ਲਿਆਉਣ ਦੀ ਗੱਲ ਕੀਤੀ ਹੈ, ਬਿਲਕੁਲ ਮੈਂ ਉਹਦੇ ਨਾਲ ਸਹਿਮਤ ਹਾਂ। ਅਸੀਂ ਪ੍ਰਾਈਵੇਟ ਜਿਹੜਾ ਬਿੱਲ ਹੈ ਉਹ ਇਹਨਾਂ ਦੀ ਹੱਕੀ ਮੰਗਾਂ ਤੇ ਲੈ ਕੇ ਆਵਾਂਗੇ ਔਰ ਜਿਹੜੀਆਂ ਜਾਇਜ਼ ਮੰਗਾਂ ਨੇ ਇਹਨਾਂ ਦੀਆਂ, ਉਹਦੇ ਵਾਸਤੇ ਸੰਘਰਸ਼ ਪਾਰਟੀ ਪਹਿਲਾਂ ਵੀ ਕਰਦੀ ਹੈ ਔਰ ਹੁਣ ਵੀ ਕਰੇਗੀ ਔਰ ਅੱਗੇ ਵੀ ਕਰੇਗੀ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਅੱਗੇ ਜਿਸ ਤਰੀਕੇ ਦੇ ਨਾਲ ਤਨਦੇਹੀ ਦੇ ਨਾਲ ਅਸੀਂ ਕਿਸਾਨ ਜਥੇਬੰਦੀਆਂ ਨਾਲ, ਮਜ਼ਦੂਰ ਜਥੇਬੰਦੀਆਂ ਨਾਲ ਖੜੇ ਆ, ਉਸੇ ਤਨਦੇਹੀ ਦੇ ਨਾਲ ਅਸੀਂ ਖੜੇ ਰਵਾਂਗੇ।
ਮੰਗ ਇਹੋ ਹੀ ਆ ਵੀ 9 ਦਸੰਬਰ 2021 ਨੂੰ ਜਿਹੜੀ ਉਸ ਵੇਲੇ ਦੀ ਭਾਰਤ ਸਰਕਾਰ ਨੇ, ਜਦੋਂ ਅਸੀਂ ਮੋਰਚਾ ਲੱਗਾ ਸੀ, ਸਾਡੇ ਨਾਲ ਪੰਜਾਂ ਚੌਂ ਮੰਗਾਂ ਦੇ ਵਾਅਦੇ ਕੀਤੇ ਸੀ, ਇੱਕ ਤੇ ਨੇ ਉਹ ਲਾਗੂ ਹੋਣ। ਉਹਦੇ ਨਾਲ ਨਵਾਂ ਜਿਹੜਾ ਪਾਣੀ ਦਾ ਮਸਲਾ ਬਹੁਤ ਜ਼ਿਆਦਾ ਗੰਭੀਰ ਹੋ ਗਿਆ, ਫਸਲਾਂ ਲਈ ਵੀ, ਪੀਣ ਵਾਲਾ ਪਾਣੀ ਲਈ ਵੀ, ਇਹਦੇ ਉੱਤੇ ਕੋਈ ਯੋਜਨਾਬੰਦੀ ਕਰਕੇ ਕੀਤੀ ਜਾਵੇ। ਨਾਲ ਅਸੀਂ ਬੇਨਤੀ ਕਰਦੇ ਹਾਂ ਮੈਂਬਰ ਪਾਰਲੀਮੈਂਟ ਨੂੰ ਕਿ ਤੁਸੀਂ ਇੱਕ ਪ੍ਰਾਈਵੇਟ ਬਿੱਲ ਲਿਆਓ, ਖਾਸ ਕਰਕੇ ਜਿਹੜੀਆਂ ਕਾਂਗਰਸ ਨੇ ਗਰੰਟੀਆਂ ਦਾ ਵਾਅਦਾ ਕੀਤਾ ਸੀ, ਵਿੱਚ ਆ ਸਾਡੀਆਂ ਹੋਰ ਮੰਗਾਂ ਵੀ ਨੇ, ਉਹਦੇ ਉੱਤੇ ਤੁਸੀਂ ਪ੍ਰਾਈਵੇਟ ਬਿੱਲ ਲਿਆਓ, ਵੇਖੀ ਜਾਊ ਸਰਕਾਰ ਮੰਨਦੀ ਨਹੀਂ ਮੰਨਦੀ, ਇਹ ਪਤਾ ਲੱਗ ਜੂ। ਅਸੀਂ ਬਾਹਰ ਲੜਾਈ ਤੇ ਕਰਨੀ ਕਰਨੀ ਆ। ਸੋ ਇਸ